ਹਾਂਜੀ ਯਾਰ, ਕੀ ਹਾਲ ਚਾਲ ਹਰੇ ਦੋਸਤਾਂ ਮਿੱਤਰਾਂ, ਉਮੀਦ ਕਰਦਾ ਤੁਸੀਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਲਓ ਵੀ ਮਿੱਤਰੋ, ਜਾਨਵਰ ਅੱਜ ਸੀਗੇ ਡਾਏ ਤੇ ਆ ਆ ਕੇ ਬਹਿ ਗਏ ਅੱਧੇ ਤਾਂ। ਦੇਖਦੇ ਆ ਕਿਹੜੇ ਕਿਹੜੇ ਆ ਨਾਮੀ ਸੱਜਣ। ਇੱਕ ਚ ਥੱਲੇ ਤਾਂ ਨਹੀਂ ਉਤਰਿਆ ਹੋਇਆ? ਨਹੀਂ ਨਹੀਂ, ਹੈ ਨਹੀਂਗਾ। ਪੰਜ ਆ। ਰੱਤਾ ਨਹੀਂ ਆਇਆ ਆਪਣਾ ਕਿ ਰੱਤਾ ਪਰਲੇ ਪਾਸੇ ਬੈਠਾ, ਪਤਾ ਨਹੀਂ ਯਾਰ, ਦੇਖਦੇ ਆ। ਆ ਗਏ ਤਿੰਨ। ਕੈਮਰਾ ਇੱਥੇ ਰੱਖਦਾ ਸੈੱਟ। ਲਓ ਬਾਈ, ਤਾੜ ਦਈਏ ਇਹਨਾਂ ਨੂੰ। ਬਾਈ ਦਾ ਕੰਮ ਹੀ ਗਲਤ ਹੋ ਗਿਆ ਯਾਰ, ਫੋਨ ਡਿੱਗ ਪਿਆ ਸੀਗਾ ਤੇ ਢੱਕਣ ਤੋੜਤਾ ਕੁੱਜੀ ਦਾ। ਲੈ ਕਮਾਲ ਹੀ ਹੋ ਗਈ ਯਾਰ ਤਾਂ ਯਾਰ, ਢੱਕਣ ਟੁੱਟ ਗਿਆ, ਆਪਣਾ ਚੰਗਾ ਭਲਾ ਫੋਨ ਬਚ ਗਿਆ ਸੀ, ਕਵਰ ਥੋੜਾ ਜਿਹਾ ਮੋਟਾ ਕਰਕੇ। ਤੇ ਜਾਨਵਰ ਵੀ ਸਾਰੇ ਹੀ ਉੱਡ ਗਏ। ਆ ਜਾਂਦੇ ਲੈ, ਸਾਰੇ ਹੀ ਉੱਡ ਗਏ ਅੰਦਰ ਚਾਰੇ ਪੰਜੇ। ਮੈਂ ਤਾਂ ਕਿਹਾ ਸੀ ਤਾੜ ਦਾਂਗੇ ਬਈ, ਮੈਂ ਤਾਂ ਟੈਨਸ਼ਨ ਲੈ ਗਿਆ, ਮੈਂ ਤਾਂ ਕਿਹਾ ਰੱਤਾ ਆਇਆ ਨਹੀਂ, ਨੁੰਨਾ ਤਾੜ ਗਿਆ ਸੀ। ਆਹ ਦੇਖੋ ਉਧਰ ਰੱਤਾ ਬੱਚਾ। ਤੇ ਅੱਜ ਨਾ ਆਪਾਂ ਜੋੜੇ ਲਾਉਣੇ ਉਹਨਾਂ ਟਾਈਮ, ਜਿਹੜੇ ਜਾਨਵਰ ਉੱਡ ਗਏ ਉਹਨਾਂ ਨੂੰ ਕੋਈ ਦੁਬਾਰਾ ਤਾੜ ਲਾਂਗੇ। ਉਹਨਾਂ ਟਾਈਮ ਆਪਾਂ ਜੋੜੀਆਂ ਲਾਉਣੇ ਦੋ ਤਿੰਨ, ਥੱਲੇ ਛੱਡ ਲੈਣੇ ਡੋਲੀ 'ਚ। ਇੱਕ ਤਾਂ ਫੜਦੇ ਆ ਆਪਾਂ ਉਧਰੋਂ kabootar ਲੈ ਕੇ ਆਉਨੇ, ਇਹਦੇ ਨਾਲ ਲਾਉਣਾ ਪਜਾਮੇ ਮੌਜੀ ਨਾ, ਉਧਰਲੇ ਖੁੱਡੇ 'ਚੋਂ ਕੱਢ ਕੇ ਲਿਆਉਣੇ ਆ। ਬਈ ਜਾਨਵਰ ਤਾੜਨ ਲੱਗਿਆ ਤੂੰ ਨਾ, ਉਹ ਰੱਤਾ ਵਿੱਚੋਂ ਨਿਕਲ ਗਿਆ ਤੇ ਸਾਰੇ ਉੱਡ ਗਏ। ਆ ਲੱਗੀ ਛਤਰੀ, ਆ ਫਿਰਦੇ ਆਵੇ ਜਾਂਦੇ ਆਣਾ। ਕੁੰਡਾ ਲਾ ਦਈਏ ਤੇ ਤੁਹਾਨੂੰ ਜਾਨਵਰ ਥੱਲੇ ਚੱਲ ਕੇ ਦਿਖਾਉਣਾ ਜੋੜੇ। ਲਓ ਬਾਈ ਦੇਖੋ ਫਿਰ ਪਹਿਲਾ ਜੋੜਾ, ਠੀਕ ਹੈ ਜੀ। ਨਾ ਵੀ ਨਾ, ਨਾ ਵੀ ਨਾ। ਤੇ ਬਾਈ ਇਹ ਮਿਲੇ ਤਾਂ ਪਹਿਲਾਂ ਹੀ ਸੀਗੇ, ਪਹਿਲਾਂ ਲੱਗਿਆ ਹੋਇਆ ਜੋੜਾ, ਇਹਨਾਂ ਨਾਲ ਦੇ ਆਪਣੇ ਕੋਲੇ ਬੱਚੇ ਸੀਗੇ। ਤੇ ਹੁਣ ਇਹ ਛੱਡਤਾ ਦੁਬਾਰਾ ਫੇਰ ਜੋੜਾ। ਦੇਖੋ ਕਮੈਂਟ ਕਰਕੇ ਦੱਸਿਓ। ਬਾਕੀ ਹੁਣ ਹੈ ਨਹੀਂ ਕੋਲੇ ਕੋਈ, ਨਹੀਂ ਤੁਹਾਨੂੰ ਕੱਲਾ ਕੱਲਾ ਕਰਕੇ ਜਾਨਵਰ ਫੜ ਕੇ ਦਿਖਾ ਦੇਣਾ ਸੀਗਾ। ਠੀਕ ਹੈ ਜੀ, ਕਰੋ ਚੈੱਕ ਜੋੜਾ। ਉਦੋਂ ਗਾਂ ਆਪਾਂ ਆ ਜਾਈਏ ਉੱਪਰ। ਇਹ ਆ ਲਓ, ਇਹ ਰੱਖ ਲਗੇ ਬਾਹਰ। ਲਾਲ ਚੀਨਾ kabootar ਦੇ ਖੱਟੀਆਂ ਦੀ ਕਬੂਤਰੀ, ਇਹ ਵੀ ਰਿਜ਼ਲਟਡ ਜੋੜਾ ਵਾ, ਜਗਰੂਪ ਬਾਈ ਨੇ ਸਿਲੈਕਟਡ ਆ ਇਹ ਕੀਤਾ ਹੋਇਆ। ਤੇ ਦੇਖ ਲਓ ਤੁਸੀਂ ਵੀ ਦੱਸੋ ਕਮੈਂਟ ਕਰਕੇ। ਬਾਕੀ ਰੁਕ ਜਾ ਵੀ ਰੁਕ ਜਾ ਓਏ, ਤੈਨੂੰ ਦੇਖਣਾ ਚਾਹੁੰਦੇ ਲੋਕ। ਇੱਧਰ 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 ਇੱਧਰ। ਠੀਕ ਹੈ ਬਾਈ, ਕਰੋ ਚੈੱਕ ਫਿਰ। ਉਦੋਂ ਬਾਅਦ ਥੱਲੇ ਆ ਜਾਈਏ ਆਪਾਂ ਲਾਸਟ ਦੇ, ਤੇ ਆਪਾਂ ਡੋਲੀ ਡਾਲੀ ਪੁੱਛਦੇ ਹਾਂ, ਹੋਰ ਲੈ ਕੇ ਆਉਂਦੇ ਇੱਕ ਅੱਧੀ ਨਾ ਹੋਏ ਨਵੀਂ ਬਣਾਉਂਦੇ ਫਿਰ। ਜੋੜੇ ਸਾਰੇ ਲੱਗ ਹੀ ਛੱਡਾਂਗੇ। ਆ ਲਓ ਕਾਲੀ ਪੂਛਾ kabootar ਆਪਣਾ ਖੱਟੀਆਂ ਦਾ ਤੇ ਆ ਚਿੱਟੀਆਂ ਦੀ ਕਬੂਤਰੀ। ਠੀਕ ਹੈ ਜੀ, ਇਹ ਦੋਨੇ ਜੋ ਦੋ ਜਾਨਵਰ ਇੱਥੇ ਆ, ਜੋੜੀ ਐ ਬਣੀ ਤੇ ਨਹੀਂ।
ਤੇ ਉਦੋਂ ਬਾਅਦ ਹੋਰ ਤਾਂ ਇੱਥੇ ਜੋੜਾ ਹੈ ਨਹੀਂਗਾ। ਆ ਸਿੰਗਲ ਰੱਤਾ ਆਇਆ ਸੀਗਾ ਨੁੰਨੇ ਨੂੰ ਫੜਾਉਣਾ, ਆ ਵੀ ਇੱਧਰ ਪਾ ਦਾਂ ਮੈਂ। ਆ ਉਧਰ ਨਿਕਲ ਗਏ, ਤੁਹਾਨੂੰ ਦੱਸਿਆ ਸੀ ਨਾ ਮੈਂ। ਚਲੋ ਹੁਣ ਦੇਖ ਕੇ ਕਿੱਥੋਂ ਤੱਕ ਕਹਾਣੀ ਪਹੁੰਚੀ ਇਹਨਾਂ ਦੀ ਉਤਰਨ ਵਾਲੀ। ਆਇਆ ਗਿਆ, ਆ ਗਿਆ, ਇੱਕ ਆ ਗਿਆ, ਪਤਾ ਨਹੀਂ ਕਿਹੜਾ ਵਾ, ਰੱਤਾ ਲੱਗਦਾ, ਝਾਲਣ ਵਾਲਾ ਰੱਤਾ ਆ ਗਿਆ ਵੱਡਾ। ਬਾਕੀ ਪਤਾ ਨਹੀਂ ਕਿੱਧਰ ਗਈ ਪਾਰਟੀ ਸਾਰੀ, ਹੈਂ ਦੇਖਦੇ ਹੀ ਨਹੀਂ ਯਾਰ ਕੋਈ ਵੀ। ਬਈ ਇਹ ਕਣਕ ਲਿਆ ਕੇ ਮੁਰਗੀਆਂ ਨੂੰ ਸਿੱਟ ਕੇ ਇਹਨਾਂ ਨੂੰ ਛੱਡ ਕੇ ਦਸ ਮਿੰਟ, ਕਿਉਂਕਿ ਗਰਮੀ ਅੱਜ ਬਹੁਤ ਆ ਯਾਰ। ਆਏ ਓਏ ਭੱਜੋ ਭੱਜੋ ਭੱਜੋ, ਆਂਡਾ ਚੈੱਕ ਕਰਕੇ ਉਹ ਦੇ ਕਿਉਂ ਦੇਖੋ ਫਿਰ। ਲੈ ਸ਼ੁਕਰੀਆ ਆਂਡੇ ਲਈ, ਸ਼ੁਕਰੀਆ। ਪਾਣੀ ਤਾਂ ਠੀਕ ਆ। ਸਵੇਰੇ ਕਈ ਵਾਰ ਯਾਰ ਘਰ ਦੇ ਛੱਡ ਦਿੰਦੇ ਹੁੰਦੇ ਆ। ਵੱਡਾ ਰੱਤਾ ਹੀ ਆ ਗਿਆ ਬਾਈ, ਇਹਨੂੰ ਲਾ ਦੇਗੇ। ਚੱਲ ਵੀ ਆਹ ਕੰਮ ਤੁਹਾਡਾ ਮਾੜਾ ਯਾਰ ਬਾਈ, ਬਣਾ ਤੜ ਜਿਆ ਕਰੋ। ਯੱਕ ਵਾ ਤੜਤਾ। ਆ ਆਇਆ ਬਾਈ ਹੁਣੇ ਕਾਲੇ ਘੰਡ ਵਾਲਾ, ਠੀਕ ਹੈ ਜੀ। ਤੇ ਬਾਕੀ ਜਾਨਵਰ ਲਾਵਾਂਗੇ ਜੋੜੇ ਆਪਾਂ। ਇੱਕ ਤਾਂ ਸ਼ਾਖੀ ਆਪਣੀ ਠੱਲ ਵਾਲੀ ਉਹ ਵੀ ਉਹੀ ਆ, ਇੱਕ ਇਹਦਾ ਜੋੜਾ ਲਾਉਣਾ ਵਾ, ਇੱਕ ਆਹ ਕਬੂਤਰੀ ਦਾ, ਤੇ ਇੱਕ ਹੋਰ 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 ਇੱਥੇ ਹੋਰ ਤਾਂ ਵੇਖ ਲਾਂਗੇ ਬਸ। ਬਾਕੀ ਯਾਰ ਦੋ ਤਿੰਨ ਕਬੂਤਰੀਆਂ ਬੈਠੀਆਂ ਹਜੇ, ਕਬੂਤਰੀਆਂ ਸਾਰੀਆਂ ਹੀ ਚੰਗੀਆਂ ਹੂੰ, ਇਹਨਾਂ ਦੇ ਜੋੜੇ ਲਾਉਣੇ ਪਹਿਲਾਂ। ਬਾਕੀ ਇੱਕ ਦੋ ਉੱਧਰ ਲੱਗੇ ਵੀ ਆ, ਬੈਠੇ ਜਾਂਦੇ ਬਾਈ। ਆਹ ਰੱਤਾ ਆ ਗਿਆ, ਚੱਕੋ ਫਿਰ ਬਹਿ ਗਏ ਨਾ ਦੋ, ਤੇ ਇੱਕ ਆ ਜਾਂਦਾ ਬੱਚਾ ਜਿਹਾ, ਉਹ ਆਉਂਦਾ ਸਾਤੇ ਵਾਲੀ ਪਰੇ ਫਿਰਦੀ ਆ ਉਹਦੇ। ਲਾ ਦਈਏ ਇਹਨਾਂ ਨੂੰ ਵੀ। ਚਲੋ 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 ਚਲੋ। ਔਰ ਰੱਤਾ ਗਿਆ, ਚੱਕ ਦੂਜੀ ਕਬੂਤਰੀ ਵੀ ਗਈ ਫੱਟੀਆਂ ਵਾਲੀ। ਦੇਖੋ ਬਾਈ ਬੱਚੇ ਏਡੇ ਏਡੇ ਹੋ ਗਏ ਆਪਣੇ। ਰੱਤੇ ਕਾਲੇ ਚੀਨੇ ਜੇ ਆ, ਕਾਲੇ ਚੀਨੇ ਰੱਤੇ ਮਿਕਸ ਜੇ ਆ, ਲਾਲ ਚੀਨੇ ਜੇ ਜਾਣੀ ਦਾ ਚਿਤਲੇ ਜੇ, ਦੇਖ ਲਓ ਬਾਕੀ। ਤੇ ਸੈੱਟ ਇਹਨਾਂ ਦੀ ਗਰੋਥ ਆਪਾਂ ਬਾਕੀ ਆਪਾਂ ਆਪਾਂ ਛੋਲੇ ਛਾਲੇ ਦੇ ਦਿਆ ਕਰਾਂਗੇ। ਤੇ ਆਹੀ ਆ ਜੋੜੇ। ਇੱਕ ਉਹ ਕਬੂਤਰੀ ਬੈਠੀ ਇੱਧਰ ਹੋ ਚੀਕੂ ਚ, ਉਹਨੇ ਵੀ ਆਂਡਾ ਉਂਡਾ ਮੇਰੇ ਹਿਸਾਬ ਨਾਲ ਧਰ ਲੈਣਾ। ਉਹ ਮਲਾਈ ਕਿਸੇ ਹੋਰ ਨਾਲ ਸੀਗੀ ਤੇ ਆਹ ਲਾਲ ਸਿਰੇ ਨਾਲ ਲੱਗ ਗਈ ਉਹ, ਇਹਦੇ ਨਾਲ ਇਹਦੇ ਨਾਲ ਮਿਲ ਗਈ ਉਹ। ਚਲੋ ਫਿਰ ਆਪਾਂ ਵੀ ਕਿਹਾ ਕੋਈ ਚੱਕਰ ਨਹੀਂ, ਜਿਵੇਂ ਇਹਦਾ ਮਾਣ ਆ ਹਨਾ, ਪਤਾ ਨਹੀਂ ਹੁੰਦਾ। ਤੇ ਉਹ ਆਪਾਂ ਗੁਲਾਬੀ ਇੱਕ ਇੱਧਰ ਛੱਡਤਾ, ਉਹ ਬਈ ਕਬੂਤਰ ਆ, ਉਹ ਕਬੂਤਰੀਆਂ ਨਾਪਦਾ ਸੀ ਉੱਧਰ, ਚੱਕ ਕੇ ਇੱਧਰ ਛੱਡਤਾ ਆਪਾਂ, ਕਬੂਤਰ ਨਾਲੇ ਜਾਨਵਰ ਖਰਾਬ ਹੁੰਦੇ ਸੀ। ਇਹਦਾ ਲਾਵਾਂਗੇ ਕਾਲੀ ਪੂਛ ਵਾਲੇ ਦਾ ਜੋੜਾ ਆਪਾਂ। ਆਹ ਦੇ ਮਿਲਦਾ ਨਾ, ਲੈ ਨਾ ਲਿਆ ਤਾਂ ਨਾਲ ਹੀ ਮਿਲਣ ਲੱਗ ਗਿਆ। ਉਹ ਭਾਈ ਸਾਹਿਬ ਪਹਿਲਾਂ ਪਾਉਂਦੇ ਫਿਰਦੇ ਆ। ਆਹ ਡੱਕੇ ਵਾਲਾ ਕਬੂਤਰ ਦੇਖੋ ਇੱਧਰ ਆਪਣਾ, ਇਹਦੇ ਬੱਚੇ ਕਢਾਵਾਂਗੇ ਚਿੱਟੀਆਂ ਦਾ। ਇਹ ਵੀ ਪੱਠਾ ਆਪਣੇ ਘਰ ਦਾ ਹੀ ਆ, ਇਹਦੇ ਬੱਚੇ ਕਢਾਵਾਂ, ਬੱਚੇ ਵਧੀਆ ਉੱਡਦੇ ਆ।
ਤੇ ਆਹ ਕਬੂਤਰੀ ਪਾਲਦੀ ਬਈ ਬੱਚੇ ਮੂਹਰਲੀ ਲਾਲ ਚੀਨੀ ਜੀ, ਆਹ ਵਾਲੇ ਬੱਚੇ ਇਹਦੇ ਹੀ ਆ ਇਹ। ਠੀਕ ਆ ਬਈ। ਤੇ ਬਾਕੀ ਹੋਰ ਤਾਂ ਨਹੀਂ ਜਾਨਵਰ ਹਜੇ ਆਇਆ, ਕੋਈ ਨਹੀਂ ਆਇਆ ਹਜੇ ਬਈ। ਛੇ ਕੁ ਜਾਨਵਰ ਹਜੇ ਆਪਣੇ ਉੱਡੇ ਫਿਰਦੇ ਆ। ਇੱਕ ਤਾਂ ਟੂਸੇ ਬੈਠਾ, ਦੋਨੇ ਟੂਸੇ ਕਬੂਤਰ ਆਪਣਾ ਖੱਟੀਆਂ ਦਾ, ਤੇ ਇੱਕ ਟੂਸੇ ਡੰਡੇ ਵਾਲਾ ਬੱਚਾ, ਇੱਕ ਸਾਤੇ ਵਾਲੀ, ਇੱਕ ਕਾਲਸਰੀ ਤੇ ਇੱਕ ਕੁੰਡਲ ਜਿਹੀ ਦੇ ਮਾਰੇ ਝਾਲਰ ਜੀ ਲਾਲ ਚੀਨੀ, ਤੇ ਇੱਕ ਕਾਂਤਾ ਵਾਲਾ ਬੱਚਾ। ਇਹ ਫਿਰਦੇ ਪੰਜੇ ਛੇ। ਜਿਵੇਂ ਜਿਵੇਂ ਆਈ ਜਾਣਗੇ ਉਵੇਂ ਉਵੇਂ ਲਾਈ ਚੱਲਾਂਗੇ। ਦੋ ਹੀ ਆਏ ਹਜੇ ਤਾਂ, ਉਹ ਫਿਰਦੇ ਉੱਚੇ ਹਜੇ ਦੋਨੇ ਤਿੰਨੇ। ਸਾਤੇ ਵਾਲੀ ਤਾਂ ਆ ਜਾਂਦੀ ਆ ਵੇ, ਇਹ ਹੋ ਜਾਂਦੀ। ਦੇਖੋ ਬਈ ਜਾਨਵਰ ਜਾਂਦਾ ਡਿੱਗਦਾ, ਪਤਾ ਨਹੀਂ ਕਿਹਦਾ ਹੋ ਜਾਂਦਾ। ਆਹ ਰੱਖ ਦਾਂਗੇ ਬਈ ਫੱਟੀ ਹੁਣ ਕੁੱਜੀ ਤੇ ਕੁੱਜੀ ਭਰਦੇ ਆਂ। ਲਓ ਬਈ ਇੱਧਰਲੀ ਵੀ ਕੁੱਜੀ ਆਪਾਂ ਭਰ ਲਈ, ਉੱਧਰ ਤਾਂ ਰੱਖ ਦਿੱਤੀ ਆ। ਇੱਧਰ ਇੱਕ ਵੱਡੇ ਕਬੂਤਰ ਨੂੰ ਆਪਾਂ ਟਰੇ ਵੀ ਰੱਖ ਦਿੰਨੇ, ਕਿਉਂਕਿ ਟਾਈਮ ਹੋ ਗਿਆ ਬਈ ਗਿਆਰਾਂ ਵੱਜ ਗਏ ਪੂਰੇ, ਪਾ ਦਈਏ ਦਾਣੇ ਯਾਰ ਹਨਾ। ਜਾਨਵਰ ਇੱਕ ਅੱਧਾ ਹੋਰ ਆ ਗਿਆ ਬੱਚਾ, ਤਾੜ ਲਿਆ ਆਪਾਂ ਆਹ ਵਾਲਾ ਪਾਣੀ ਤੇ ਆ ਇਹ, ਤੇ ਗਿਆਰਾਂ ਵਜੇ ਆ ਗਿਆ, ਕੋਈ ਚੱਕਰ ਨਹੀਂ। ਪਰ ਇਹ ਦੁਬਾਰਾ ਉੱਡਿਆ ਸੀ ਸੱਚ, ਪਹਿਲਾਂ ਆ ਗਿਆ ਸੀਗਾ ਸਾਢੇ ਕੁ ਦਸ ਦੇ ਕਰੀਬ, ਅੱਧਾ ਘੰਟਾ ਹੋ ਗਿਆ। ਦੇਖ ਲੈਂਦੇ ਆਪਾਂ ਕੀ ਕੰਡੀਸ਼ਨ ਇਹਦੀ। ਬਾਕੀ ਇਹ ਤਿੰਨ ਚਾਰ ਪੰਜ ਫਿਰਦੇ ਆ। ਇੱਧਰ ਗਏ, ਆਹ ਆਉਂਦਾ ਟੂਸਿਆਂ ਵਾਲਾ, ਆਹ ਵੀ ਆਹ ਮੈਂ ਤਾਂ kabootar ਆ, ਹੋ ਜਾਂਦੇ, ਉਹ ਫਿਰਦੇ ਆ, ਉਹ ਫਿਰਦਾ ਕੰਤ ਵਾਲਾ ਆਪਣਾ ਬੱਚਾ, ਉਹ ਉਹਦੇ ਜਾਂਦਾ। ਲਓ ਆ ਲੈ ਦੀ ਆਪਾਂ ਟਰੇ ਤੇ ਆ ਲਓ ਬਈ, ਖਾਈ ਚੱਲੋ ਬਈ, ਖਾ ਲਓ ਖਾ ਲਓ ਖਾ ਲਓ। ਤੇ ਕੰਤ ਵਾਲਾ ਬੱਚਾ ਆ ਗਿਆ, ਇਹਨੂੰ ਤਾੜ ਦਈਏ। ਆ ਵੀ ਰਿਹਾ ਬੱਚਾ, ਚੱਲ ਵੀ ਸ਼ੇਰਾ, ਸ਼ੇਰਾ ਚੱਲ। ਹੋ ਗਿਆ ਬਈ, ਆ ਆਇਆ ਬਈ। ਦੇਖੋ ਫਿਰ ਸੁਨੱਖਾ ਆਪਣਾ, ਠੀਕ ਆ। ਕਿੰਨੇ ਆ ਗਏ? ਇੱਕ ਦੋ ਤੇ ਆਹ ਰੱਤਾ ਤਿੰਨ ਤੇ ਆਹ ਬੱਚਾ ਚਾਰ, ਤੇ ਚਾਰ ਪੰਜ ਹਜੇ ਵੀ, ਇੱਕ ਉਹ ਹੱਥ ਪੰਜ ਹੋਵੇ ਬੈਠੀ, ਚਾਰ ਹਜੇ ਵੀ ਫਿਰਦੇ ਆ। ਆਵੇ ਜਾਂਦੇ ਤਿੰਨ ਚਾਰ। ਅੱਜ ਬਾਈ ਤੁਹਾਨੂੰ ਟਾਈਮ ਦਿਖਾਊਂਗਾ ਮੈਂ ਕਿੰਨੇ ਵਜੇ ਆਉਂਦੇ ਆ ਇਹ ਤਿੰਨੇ ਚਾਰੇ। ਇਹਨਾਂ ਚੋਂ ਹੁਣ ਦੁਬਾਰਾ ਉੱਡਿਆ ਕਾਲਸਰੀ ਇਕੱਲੀ ਬਹਿ ਗਈ ਸੀ ਇੱਥੇ ਖੁੱਡੇ ਤੇ, ਮੈਂ ਬੱਚੇ ਨੂੰ ਤਾੜਨ ਲੱਗਿਆ, ਬਾਕੀ ਤਾਂ ਸਵੇਰ ਦੇ ਹੀ ਫਿਰਦੇ ਆ। ਠੀਕ ਆ, ਬੈਠ ਟੂਸੇ ਵਾਲੇ ਕਬੂਤਰ ਪਾਣੀ ਤੇ, ਬਾਕੀ ਤਿੰਨੇ ਚਾਰੇ ਸੁੱਕੇ ਆ ਇਹ। ਵੇਖਦੇ ਆ ਅੱਜ ਕਿੰਨੇ ਵਜੇ ਆਉਂਦੇ, ਤੁਹਾਨੂੰ ਦਿਖਾਊਂਗਾ, ਫੇਰ ਹੀ ਵੀਡੀਓ ਦਾ ਐਂਡ ਕਰੂੰ। ਠੀਕ ਆ ਬਾਈ, ਗਰਮੀ ਹੋ ਗਈ ਬਾਈ, ਕੱਲ੍ਹ ਤੋਂ ਟਾਈਮ ਨਾਲ ਜਾਨਵਰ ਕੱਢਿਆ ਕਰਾਂਗੇ। ਲਓ ਬਾਈ ਇਹਨਾਂ ਨੂੰ ਵੀ ਤਾੜ ਦਈਏ ਮਿੰਟੋ ਮਿੰਟ। ਚਲੋ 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 ਚਲੋ। ਆਹ ਰੱਖਤਾ ਆਪਾਂ ਪਾਣੀ, ਚੱਕੋ ਜੀ। ਲਓ ਬਾਈ ਉਹ ਚੱਕੋ, ਕਾਲਸਰੀ ਵੀ ਆ ਗਈ। ਆ ਆਈ ਹੈ ਬਾਈ, ਦੇਖੋ ਫਿਰ ਦੂਜੇ ਵੀ ਤੁਹਾਨੂੰ ਦਿਖਾਵਾਂਗੇ ਅੱਜ ਕਿੰਨੇ ਵਜੇ ਕਿਹੜੇ ਕਿਹੜੇ ਆਉਂਦੇ ਆ। ਇਹ ਤੁਹਾਨੂੰ ਦੱਸ ਦਿੰਦਾ ਸਵਾ ਗਿਆਰਾਂ ਆਈ ਆ ਇਹ।
ਮੂੰਹ ਪੱਟਿਆ ਵਿਚਾਰੀ ਨੇ। ਲਓ ਵੀ ਬਾਈ, ਇੱਕ ਕਬੂਤਰੀ ਹੋਰ ਆ ਗਈ ਆਪਣੀ। ਕਿੱਧਰ ਚੱਲ ਗਈ? ਆ ਵੇਰੀ ਆਹੀ ਆ ਲਾਲਚੀ ਨਹੀਂ, ਪਹਿਲਾਂ ਵਾਲੀ ਤਾਂ ਆ ਰਹੀ ਆ। ਠੀਕ ਹੈ ਜੀ, ਹੁਣੇ ਆਈ ਆ ਸਾਢੇ ਗਿਆਰਾਂ ਬਾਈ। ਬਾਕੀ ਦੋ ਹਜੇ ਹਜੇ ਵੀ ਫਿਰਦੇ ਆ, ਇੱਕ ਸਾਤੇ ਵਾਲੀ ਤੇ ਇੱਕ ਆਪਣਾ ਬੈਠ ਟੂਸਿਆਂ ਵਾਲਾ ਕਬੂਤਰ। ਅੱਜ ਬਾਈ ਤੁਹਾਨੂੰ ਦਿਖਾ ਕੇ ਮੈਂ ਕਹਿੰਦਾ ਕਲੀਅਰ ਕਰਾਂਗੇ ਪੂਰਾ ਵੀ ਕਿੰਨੇ ਵਜੇ ਆਉਂਦਾ ਬੈਠ ਟੂਸਿਆਂ ਵਾਲਾ, ਠੀਕ ਆ। ਫੇਰ ਹੀ ਵੀਡੀਓ the and ਕਰਨਾ। ਉਹਨਾਂ ਟਾਈਮ ਯਾਰ ਸ਼ਾਂਤੀ ਬੜੀ ਅੱਜ। ਭਾਪੇ ਨੇ ਛਤਰੀਆਂ ਤਾਂ ਲਾਈਆਂ, ਜਾਨਵਰ ਵੀ ਤਾਂ ਫਿਰਦੇ, ਪਾਪਾ ਦੀਂਦਾ ਨੀ ਗਾ ਅੱਜ, ਪਤਾ ਨਹੀਂ ਕਿੱਥੇ ਚੱਲ ਗਿਆ। ਲਾਲ ਸਰੀ ਆਪਾਂ ਬੰਨੀ ਵੀ ਆ, ਠੀਕ ਆ ਬਾਈ। ਆਹ ਫਿਰਦਾ ਬੈਠ ਟੂਸਿਆਂ ਵਾਲਾ, ਆਵੇ ਜਾਂਦਾ, ਹੋ ਜਾਂਦਾ, ਉਹ ਹੋ ਜਾਂਦਾ ਬਾਈ। ਪੌਣੇ ਬਾਰਾਂ ਹੋ ਗਏ ਤੇ ਦੋਨੇ ਜਾਨਵਰ ਆ ਗਏ, ਸਾਤੇ ਵਾਲੀ ਵੀ ਤੇ ਕਬੂਤਰ ਵੀ। ਤਾੜ ਦੇ ਜਲਦੀ ਜਲਦੀ, ਗਰਮੀ ਬਹੁਤ ਆ। ਇਹ ਆ ਲੈ, ਚੱਲ ਜਾ ਚੱਲ ਜਾ ਚੱਲ ਜਾ ਚੱਲ ਜਾ ਚੱਲ ਜਾ। ਕਬੂਤਰੀ ਤੇ ਗਈ, ਕਬੂਤਰ ਵੀ ਗਿਆ। ਲਾਲ ਸਰੀ ਵੀ ਖੋਲ ਦੇ। ਬਹਿ ਜਾ ਬਹਿ ਜਾ ਬੱਤ, ਗਰਮੀ ਬਹੁਤ ਆ, ਬਹਿ ਜਾ, ਉਹ ਬਹਿ ਜਾ। ਚੱਕੋ ਜੀ, ਇਹ ਵੀ ਖੋਲ ਕੇ ਸ਼ਰਤੀ ਵਿੱਚ ਆ ਆਇਆ ਬਾਈ ਕਬੂਤਰ ਆਪਣਾ। ਮੂੰਹ ਮਾ ਕੁਛ ਨਹੀਂ ਵੱਟਾ, ਤੁਹਾਡੇ ਸਾਹਮਣੇ ਆ, ਠੀਕ ਆ। ਓਕੇ ਰਿਪੋਰਟਾਂ ਹੁਣੀ ਆਇਆ ਬਸ। ਕੈਮਰਾ ਮੈਂ ਔਨ ਕਰਨ ਹੀ ਲੱਗਾ, ਨਾਲ ਹੀ ਠਾਹ ਦੇਣੇ ਆ ਕੇ ਬਹਿ ਗਿਆ ਕਰਾਂ ਜੀ। ਓਕੇ ਜੀ, ਉਦੋਂ ਬਾਅਦ ਕਿਹੜੀ ਸੀ ਨਾਲ ਦੇ ਸਾਤੇ ਵਾਲੀ, ਆਹ ਦੇਖ ਲੈ, ਇਹ ਵੀ ਆ ਬੈਠੀ ਆ, ਕਰੋ ਚੈੱਕ। ਠੀਕ ਹੈ ਨਾ ਬਾਈ? ਅੱਜ ਤੁਹਾਨੂੰ ਸਾਰਾ ਲਾਈਵ ਸਾਰਾ ਸਿਸਟਮ ਦਿਖਾਤਾ। ਲਓ ਬਾਈ, ਜਾਨਵਰ ਸਾਰੇ ਆ ਗਏ ਆ ਤੇ ਪੌਣੇ ਕੁ ਬਾਰਾਂ ਦੇ ਕਰੀਬ ਆ ਗਏ ਸਾਤੇ ਵਾਲੀ ਕਬੂਤਰੀ ਤੇ ਆਪਣਾ ਟੂਸੇ ਬੈਠ ਵਾਲਾ, ਠੀਕ ਹੈ ਜੀ। ਛਤਰੀ ਆਪਾਂ ਲਾਤੀ ਐਵੇਂ ਫਾਲਤੂ, ਆਪਾਂ ਛਤਰੀ ਨਹੀਂ ਖੜੀ ਕਰਦੇ, ਐਵੇਂ ਕਾਹਨੂੰ ਕਿਸੇ ਦਾ ਜਾਨਵਰ ਬਿਠਾਉਣਾ ਹਨਾ, ਆ ਕੇ ਬਹਿ ਵੀ ਜਾਂਦੇ, ਆਪਾਂ ਕੀ ਕਰਾਉਣਾ ਉਹਨਾਂ ਤੋਂ। ਤੇ ਬਾਕੀ ਇਹਨਾਂ ਨੂੰ ਹੁਣ ਕੁੱਜੀ ਭਰੀ ਪਈ ਆ, ਪਾਣੀ ਰੱਖ ਦਈਏ, ਪੀ ਲੈਣ ਦੇਗੇ। ਤੇ ਅੱਧਾ ਘੰਟਾ ਹੋ ਗਿਆ, ਵੀਹ ਮਿੰਟ। ਆ ਲਓ ਪੀਓ ਆ ਕੇ, ਪੀਓ ਵੀ ਪੀਓ, ਪੀਓ ਵੀ ਪੀਓ, ਪੀਓ ਪੀਓ ਪੀਓ। ਆ ਲਓ, ਆ ਜਾਓ, ਭੱਜੋ ਕਰਾਂ ਦੀ। ਦੇਖਿਓ ਬਾਈ, ਠਾ ਠਾ ਕਰਕੇ ਪੀਂਦੇ ਹੁਣ ਸਾਰੇ। ਪੀ ਲਓ ਪੀ ਲਓ ਪੀ ਲਓ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਤੂੰ ਰੋਕ ਕੇ ਪੀ ਲਈ ਰਾਜਾ, ਰਾਜੇ ਤੂੰ ਰੋਕ ਕੇ ਪੀ ਲਈ, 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 ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਰੋਕ ਕੇ ਪੀ ਲਈ। ਆ ਜਾਓ ਆ ਜਾਓ, ਬਾਕੀ ਪੀ ਲਓ। ਆਹਾ ਬਾਈ ਆਪਣਾ ਜਾਨਵਰ ਦੇਖ ਲਓ, ਟੂਸੇ ਬੈਠ ਵਾਲਾ। ਚੱਲ ਪੀ ਲਾ, ਪੀ ਲਓ ਪੀ ਲਓ ਪੀ ਲਓ, ਪੀ ਲਾ ਪੀ ਲਾ, ਕੋਈ ਚੱਕਰ ਨਹੀਂ।